ਰਿਹਾ ਚੰਗਾ ਲੱਗਦਾ?
ਮੁੱਖ ਮੰਤਰੀ ਸਾਹਿਬ ਜਿਹੜੇ ਨੇ, ਉਹ ਅਜੇ ਵੀ ਕਲਾਕਾਰੀ 'ਚ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਮੁੱਖ ਮੰਤਰੀ ਹਾਂ। ਮੁੱਖ ਮੰਤਰੀ ਸਾਹਿਬ ਜੇ ਮੁੱਖ ਮੰਤਰੀ ਦੇ ਤੌਰ ਤੇ ਵਿਚਰਦੇ ਹੁੰਦੇ ਤਾਂ ਪੰਜਾਬ ਦਾ ਇਹ ਹਸ਼ਰ ਨਾ ਹੁੰਦਾ। ਅੱਜ ਪੰਜਾਬ ਬੀਆਬਾਨ ਹੋਇਆ ਪਿਆ, ਪੰਜਾਬ ਦੀਆਂ ਸੜਕਾਂ ਟੁੱਟੀਆਂ ਪਈਆਂ, ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਇੱਕ ਬੜੇ ਗੰਭੀਰ ਵਿਪਤਾ ਭਰੇ ਸੰਕਟ ਵਿੱਚੋਂ ਲੰਘ ਰਿਹਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਜੇ ਤੱਕ ਇਹ ਵੀ ਅਹਿਸਾਸ ਨਹੀਂ ਸ਼ਾਇਦ ਹੋਇਆ ਵੀ ਹੜ੍ਹਾਂ ਦੀ ਤਬਾਹੀ ਜਿਹੜੀ ਹੋਈ, ਮਤਲਬ ਉਹਨੇ ਕਿੱਡਾ ਵੱਡਾ ਨੁਕਸਾਨ ਕੀਤਾ ਤੇ ਹੜ੍ਹਾਂ ਦੀ ਤਬਾਹੀ ਦੇ ਨਾਲ ਨਾਲ ਜਿਹੜਾ ਝੋਨੇ ਨੂੰ ਕੋਈ ਬਦਰੰਗੀ ਦਾਣੇ ਦਾ, ਹਲਦੀ ਰੋਗ ਦਾ, ਬੌਨਾ ਵਾਇਰਸ ਦਾ, ਮੋਇਸਚਰ ਜ਼ਿਆਦਾ ਹੋਣ ਦਾ, ਮਤਲਬ ਇਹ ਸਾਰੀਆਂ ਗੱਲਾਂ ਕਰਕੇ ਝਾੜ ਘੱਟ ਨਿਕਲਣਾ ਤੇ ਐਮਐਸਪੀ ਤੋਂ ਘੱਟ ਭਾਅ ਮਿਲਣਾ, ਮਤਲਬ ਇਹ ਜਿਹੜੀਆਂ ਅਤੀ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਪੰਜਾਬ ਦਾ ਹਰ ਪਰਿਵਾਰ ਕਰ ਰਿਹਾ, ਭਾਵੇਂ ਕਿਸਾਨ ਆ, ਮਜ਼ਦੂਰ ਆ, ਟਰਾਂਸਪੋਰਟਰ, ਆੜ੍ਹਤੀ ਆ, ਵਪਾਰੀ ਆ, ਉਸ ਬਾਰੇ ਮੁੱਖ ਮੰਤਰੀ ਸਾਹਿਬ ਨਾ ਮੂੰਹ ਖੋਲ੍ਹ ਰਹੇ ਨੇ, ਨਾ ਕੋਈ ਯਤਨ ਕਰ ਰਹੇ ਨੇ। ਤੇ ਜੇ ਉਹ ਗੰਭੀਰ ਹੁੰਦੇ, ਜੇ ਉਹ ਕੇਵਲ ਵਿਅੰਗਬਾਜ਼ੀ, ਹਾਸੇ ਮਜ਼ਾਕ ਵਿੱਚ ਹੀ ਘਿਰੇ ਨਾ ਰਹਿੰਦੇ, ਤਾਂ ਪੰਜਾਬ ਦਾ ਕੁਝ ਸਵਾਰਿਆ ਜਾ ਸਕਦਾ ਸੀ। ਅੱਜ ਪੰਜਾਬ ਜੇ ਬੀਆਬਾਨ ਹੋ ਰਿਹਾ, ਅੱਜ ਪੰਜਾਬ ਸੰਕਟਾਂ ਵਿੱਚ ਘਿਰਿਆ ਹੋਇਆ, ਇਹ ਕੇਵਲ ਤੇ ਕੇਵਲ ਗੈਰ ਸੰਜੀਦਗੀ ਮੁੱਖ ਮੰਤਰੀ ਸਾਹਿਬ ਦੀ, ਉਹ ਇੱਕ ਵੱਡਾ ਕਾਰਨ। ਦੇਖੋ, ਇਲਾਕੇ ਦੇ ਲੋਕਾਂ ਦੀ, ਧਰਤੀ ਦੇ ਲੋਕਾਂ ਦੀ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਇੱਛਾ ਰਹੀ ਆ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਵੀ ਜ਼ਿਲ੍ਹਾ ਬਣਾਇਆ ਜਾਣਾ ਚਾਹੀਦਾ। ਔਰ ਮੈਂ ਸਮਝਦਾ ਕਿ ਕਈ ਵਾਰੀ ਇਤਿਹਾਸਕ ਦਿਹਾੜੇ ਹੁੰਦੇ ਨੇ, ਕਈ ਵਾਰੀ ਐਸੇ ਓਕੇਜ਼ਨ ਹੁੰਦੇ ਨੇ, ਮੌਕੇ ਹੁੰਦੇ ਨੇ, ਜਿਹੜੇ ਮੌਕਿਆਂ ਤੇ ਸਰਕਾਰਾਂ ਜਿਹੜੀਆਂ ਨੇ ਕੋਈ ਯਾਦਗਾਰਾਂ ਛੱਡ ਕੇ ਜਾਂਦੀਆਂ ਨੇ। ਸੋ ਮੈਂ ਸਮਝਦਾ ਇਹ ਮੌਕਾ ਜੇ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਲਈ, ਮਤਲਬ ਮੌਕੇ ਨੂੰ ਵਰਤਿਆ ਜਾ ਸਕਦਾ ਤੇ ਜ਼ਿਲ੍ਹਾ ਬਣਾਇਆ ਜਾ ਸਕਦਾ ਔਰ ਲੋਕਾਂ ਦੀ ਭਾਵਨਾ ਨੂੰ ਮੁੱਖ ਰੱਖ ਕੇ ਲੋਕਾਂ ਦੀ ਇੱਛਾ ਅਨੁਸਾਰ ਪ੍ਰਬੰਧਕੀ ਤੌਰ ਤੇ ਇਹਦੀ ਲੋੜ ਆ ਤਾਂ ਲਾਜ਼ਮੀ ਤੌਰ ਤੇ ਬਣਾਇਆ ਜਾਣਾ ਚਾਹੀਦਾ।
ਪ੍ਰਧਾਨ ਜੀ, 350 ਸਾਲਾ ਮਨਾਉਣ ਜਾ ਰਹੀ ਹੈ ਸਰਕਾਰ ਵੀ ਵੱਡੇ ਪੱਧਰ ਤੇ, ਪਰ ਜੇ ਸੜਕਾਂ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਹਰ ਰੋਜ਼ ਜਿਹੜਾ ਸੜਕ ਹਾਦਸਾ ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਵਾਪਰਦਾ, ਕਈ ਕੀਮਤੀ ਜਾਨਾਂ ਜਾਂਦੀਆਂ, ਵੱਡੇ ਵੱਡੇ ਖੱਡੇ ਪਏ ਹੋਏ ਨੇ, ਏਦਾਂ ਲੱਗਦਾ ਜਿਵੇਂ ਲੋਕੀ ਸੜਕ ਤੇ ਨਹੀਂ, ਖੱਡਾਂ ਦੇ ਵਿੱਚ ਚੱਲਦੇ ਹੋਣ। ਕਿਵੇਂ ਦੇਖਦੇ ਸੀ?
ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਸੰਜੀਦਗੀ ਲਾ ਲਓ ਜਾਂ ਲਾਪਰਵਾਹੀ ਲਾ ਲਓ ਜਾਂ ਕੁਤਾਹੀ ਲਾ ਲਓ ਕਿ ਪੰਜਾਬ ਦੀ ਇਸ ਜਿਹੜੀ ਬੁਰੀ ਹਾਲਤ ਆ, ਮਤਲਬ ਉਹਨੂੰ ਕਿਸੇ ਤਰ੍ਹਾਂ ਵੀ ਕੇਂਦਰ ਦੇ ਸਾਹਮਣੇ ਰੱਖਣ ਦੇ ਵਿੱਚ ਉਹ ਸਫਲ ਨਹੀਂ ਹੋ ਰਹੇ, ਰੱਖਣ 'ਚ ਹੀਏ ਹੀ ਨਹੀਂ ਕਰ ਰਹੇ, ਹੌਸਲੇ ਹੀ ਨਹੀਂ ਕਰ ਰਹੇ। ਮਤਲਬ ਜੇ ਜਾਂਦੇ ਨੇ ਤਾਂ ਖਾਲੀ ਹੱਥ ਮੁੜ ਕੇ ਆਉਂਦੇ ਨੇ, ਕਿਉਂਕਿ ਦਲੀਲ ਨਾਲ ਮਤਲਬ ਗੱਲ ਕਰਨ ਦੀ ਜੁਰਤ ਹੀ ਨਹੀਂ ਰੱਖ ਰਹੇ। ਮਤਲਬ ਹਾਸੇ ਮਜ਼ਾਕ ਤੇ ਵਿਅੰਗਬਾਜ਼ੀ ਤੱਕ ਹੀ ਸੀਮਿਤ ਨੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੀਆਂ ਟੁੱਟੀਆਂ ਸੜਕਾਂ, ਪੰਜਾਬ ਦਾ ਜੋ ਅੱਜ ਹਾਲ ਮਾੜਾ ਹੋਇਆ, ਇਹਨੂੰ ਸੁਧਾਰਨ ਵੱਲ ਸੰਜੀਦਗੀ ਦਿਖਾਉਣ।
ਪ੍ਰਧਾਨ
ਦੇਖੋ, ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸਾਲ ਦੇ ਜਿਹੜਾ ਸ਼ਹਾਦਤ ਦਾ ਦਿਹਾੜਾ, ਉਹਨੂੰ ਸਮਰਪਿਤ ਇਸ ਧਰਤੀ ਤੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਬੁਲਾਉਣ ਦਾ ਜਿਹੜਾ ਫੈਸਲਾ ਕੀਤਾ, ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਮਹਿਸੂਸ ਕਰਦੇ ਹਾਂ ਕਿ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹਾਦਤ ਦਿਹਾੜੇ ਨੂੰ ਸਮਰਪਿਤ ਕੋਈ ਇਸ ਤਰ੍ਹਾਂ ਦੀਆਂ ਯਾਦਗਾਰਾਂ, ਇਸ ਤਰ੍ਹਾਂ ਦੀਆਂ ਪੈੜਾਂ ਬਣਾ ਛੱਡ ਕੇ ਜਾਵੇ, ਜਿਹਦੇ ਨਾਲ ਅਸੀਂ ਮਾਣ ਕਰ ਸਕੀਏ। ਔਰ ਇਸ ਮਹਾਨ ਪਵਿੱਤਰ ਧਰਤੀ, ਜਿਹਨੂੰ ਖਾਲਸੇ ਦੀ ਜਨਮ ਭੂਮੀ ਦੇ ਤੌਰ ਤੇ ਜਾਣਿਆ ਜਾਂਦਾ, ਜਿਸ ਧਰਤੀ ਨੇ, ਮੈਂ ਸਮਝਦਾ ਮੈਂ ਇੱਕ ਹੱਕ ਤੇ ਸੱਚ ਨਾਲ ਲੜਨ ਲਈ ਖਾਲਸਾ ਕੌਮ ਦੀ ਸਿਰਜਣਾ ਜਿਸ ਧਰਤੀ ਤੋਂ ਹੋਈ ਔਰ ਊਚ ਨੀਚ ਦਾ ਖਾਤਮਾ ਕਰਕੇ ਕਾਸਟਲੈਸ ਸੁਸਾਇਟੀ ਦੀ, ਮੈਂ ਸਮਝਦਾ, ਹੋਂਦ ਜਿਹੜੀ ਆ ਇਸ ਧਰਤੀ ਤੋਂ ਹੋਈ ਔਰ ਜਮਹੂਰੀਅਤ ਦਾ ਇੱਕ, ਮੈਂ ਸਮਝਦਾ, ਸੰਕਲਪ ਜਿਹੜਾ ਹੈ ਉਹ ਇਸ ਧਰਤੀ ਤੋਂ ਹੋਇਆ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇਸ ਮਹਾਨ ਪਵਿੱਤਰ ਧਰਤੀ ਤੇ ਖਾਲਸੇ ਦੀ ਸਿਰਜਣਾ ਜਿਹੜੀ ਹੈ, ਉਹ ਸਾਡੇ ਲਈ ਬੜੇ ਮਾਣ ਦੀ ਗੱਲ ਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹੱਕ ਲਈ, ਸੱਚ ਲਈ, ਧਰਮ ਦੀ ਆਜ਼ਾਦੀ ਲਈ ਇਸ ਧਰਤੀ ਤੋਂ ਚੱਲ ਕੇ ਸੀਸਗੰਜ ਸੀਸ ਦੇਣ ਲਈ ਗਏ। ਮੈਂ ਸਮਝਦਾ ਇਸ ਧਰਤੀ ਦੀ ਮਹਾਨਤਾ ਨੂੰ ਦੇਖਦੇ ਹੋਇਆਂ ਪੰਜਾਬ ਸਰਕਾਰ ਜਿਹੜੀ ਆ, ਜੇ ਵਿਧਾਨ ਸਭਾ ਸੈਸ਼ਨ ਇੱਥੇ ਕਰੇਗੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹਾਦਤ ਦਿਹਾੜੇ ਨੂੰ ਸਮਰਪਿਤ, ਤਾਂ ਚੰਗਾ ਹੋਏਗਾ।